ਅੱਜ ਦੇ ਬਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜਿੱਦਾਂ ਦਿਖਾਉਣੇ ਤੁਹਾਨੂੰ ਵੀਡੀਓ, ਫਲੈਰੋ ਬਰੇਸ਼ੀਆ ਦੇ ਵਿੱਚ ਨਗਰ ਕੀਰਤਨ ਹੈ। ਨਾਲ ਨਾਲ ਦੇਖ ਲਓ ਤੁਸੀਂ ਸਿਕਿਉਰਿਟੀ ਵੀ ਕੋਈ ਮਾਹੌਲ ਨਾ ਖਰਾਬ ਕਰੇ, ਨਾਲ ਐਂਬੂਲੈਂਸਾਂ ਵੀ ਕੋਈ 19 ਕੀ ਗੱਲਬਾਤ ਹੋ ਜਾਵੇ। ਵਧੀਆ ਪ੍ਰਬੰਧ ਹੈ ਨਾ ਸਾਰਾ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਉੱਧਰ, ਆ ਦੇਖੋ ਇੱਧਰ। ਬਾਕੀ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਬਲੌਗ ਦੇ ਵਿੱਚ, ਵੀਡੀਓ ਦੇ ਵਿੱਚ ਬਰੇਸ਼ੀਆ ਫਲੈਰੋ ਨਗਰ ਕੀਰਤਨ।
ਅੱਜ ਵੀਡੀਓ ਇੱਕ ਥੋੜਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਇੱਕ ਚੀਜ਼। ਨਗਰ ਕੀਰਤਨ ਹੁੰਦਾ ਜਿੱਦਾਂ ਹਨਾ, ਨਗਰ ਕੀਰਤਨ ਹੁੰਦਾ ਕਿਤੇ ਵੀ। ਆ ਦੇਖ ਲਓ ਹੁਣ ਜਿੱਦਾਂ ਬਰੇਸ਼ੀਆ ਦੇ ਵਿੱਚ ਤਾਂ ਨਗਰ ਕੀਰਤਨ ਆ, ਬੰਦੇ ਆਪਣੇ ਖਾ ਪੀ ਕੇ ਹਨਾ ਇੱਥੇ ਹੀ ਦੇਖ ਲਓ ਆਹ ਸਿੱਟਿਆ ਪਿਆ। ਇਹਨਾਂ ਕਰਕੇ ਹੀ ਨਾ ਫਿਰ ਮੰਨ ਲਓ ਆਪਣੀ ਕਮਿਊਨਿਟੀ ਹਨਾ, ਇਹਨਾਂ ਕੰਮਾਂ 'ਚ ਅਗਲਾ ਉਹ ਕਰਦਾ ਵੀ ਇਹ ਇੱਦਾਂ ਹੈ।
ਆਹ ਦੇਖ ਲਓ ਇੱਕ ਵੀਡੀਓ ਦੇ ਵਿੱਚ ਕਿਸੇ ਨੇ ਖਾਦਾ ਬ੍ਰੈਡ ਥੱਲੇ ਸਿੱਟਤਾ ਹਨਾ ਜਿੰਨਾ ਬਚਿਆ। ਦੇਖੋ ਨਗਰ ਕੀਰਤਨ ਦੇ ਵਿੱਚ ਹਰ ਵਾਰ ਫੁੱਲਾਂ ਦੀ ਕਿੱਦਾਂ ਹਨਾ ਹੈਲੀਕਾਪਟਰ ਦੇ ਨਾਲ ਵਰਖਾ ਹੁੰਦੀ ਹੈ। ਦੇਖੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਫੁੱਲਾਂ ਦੀ ਵਰਖਾ ਹੋ ਰਹੀ ਹੈ। ਅੱਗੇ ਵੀਡੀਓ ਦੇ ਵਿੱਚ ਇੱਕ ਹੋਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹ ਜ਼ਰੂਰ ਦੇਖਿਓ। ਆਹ ਇੱਕ ਵੀਡੀਓ ਤੁਸੀਂ ਦੇਖਿਓ ਜਿੱਦਾਂ ਹਨਾ ਉਹਨਾਂ ਨੇ ਚਲੋ ਲੰਗਰ ਜਿਹੜੇ ਬੰਦੇ ਵੀ ਲਾਉਂਦੇ ਬਹੁਤ ਵਧੀਆ ਗੱਲ ਹੈ, ਪਰ ਆਪਣੇ ਲੋਕਾਂ ਨੇ ਤਾਂ ਇਹ ਦੇਖ ਲਓ ਤੁਸੀਂ ਆਹ ਕਿਆ ਯਾਰ ਜਿੱਦਾਂ ਹਨਾ ਵੀ ਰੋਟੀ ਉਹ ਨਹੀਂ ਮਿਲਦੀ ਹੁੰਦੀ ਇੱਦਾਂ ਯਾਰ। ਤੁਸੀਂ ਠੀਕ ਹੈ ਲੰਗਰ ਹੈ ਕੋਈ ਮਰਿਆਦਾ 'ਚ ਛਕੋ ਉਹਨੂੰ ਜਾਂ ਜੋ ਵੀ ਸਮਾਨ ਹੈ ਹਨਾ ਆਪਣਾ ਉਹ ਕਰੋ। ਪਰ ਆਹ ਦੇਖੋ ਤੁਸੀਂ ਕਿੱਦਾਂ ਇੱਕ ਧੱਕੇ ਮੁੱਕੀ ਪੱਗਾਂ ਲਾਉਣ ਤੱਕ ਜਾ ਰਹੇ ਸਮਾਨ ਦੇ ਪਿੱਛੇ। ਦੇਖੋ ਤੁਸੀਂ ਇਹੋ ਜਿਹਾ ਤਾਂ ਹਾਲ ਹੋ ਗਿਆ ਯਾਰ, ਜਮਾਂ ਹੀ ਗਿਰ ਗਏ ਆਪਾਂ ਯਾਰ। ਤੁਸੀਂ ਆਹ ਸੋਚੋ, ਇਹ ਥੋੜ੍ਹੀ ਤੇ ਯਾਰ ਆਪਣੀ ਪੰਜਾਬੀਆਂ ਦੀ ਪਛਾਣ। ਠੀਕ ਆ ਅਸੀਂ ਵੀ ਜਾਂਦੇ ਲੰਗਰ ਛਕਦੇ ਹਾਂ, ਪਰ ਆਹ ਥੋੜ੍ਹੀ ਧੱਕੇ ਮੁੱਕੀ ਤੁਸੀਂ ਤਾਂ ਘਰਾਂ ਨੂੰ ਝੋਲੇ ਭਰ ਭਰ ਲਿਜਾਣ ਲੱਗ ਗਏ ਯਾਰ। ਇੰਨੀ ਵੀ ਸਾਲੀ ਕਿਹੜੀ ਉਹ ਹੋ ਗਈ। ਦੇਖੋ ਲੈ ਆਹ ਦੇਖੋ ਤੁਸੀਂ ਇੱਕ ਦੂਏ ਦੇ ਉੱਪਰ ਖਿੱਚ ਸਮਾਨ।
ਚਲੋ ਵੀ ਧੱਕਾ ਮੁੱਕੀ ਸਟਾਰਟ ਹੋ ਗਿਆ, ਐਂਟਰਟੇਨਮੈਂਟ।
ਚਲੋ ਵੀ ਚਲੋ, ਮਾਰੋ ਲਾ, ਮਾਰੋ ਮਾਰੋ ਲਾ, ਗਾਂਹ ਹੋਵੇ ਫੇਰ ਕਰੀ।
ਲੈ ਵੀ ਇੱਕ ਲੈ ਗਿਆ ਝੋਲਾ, ਇੱਕ ਲੈ ਗਿਆ ਜੀ, ਆ ਗਿਆ।
ਆ ਲੈ, ਚਲੋ ਵੀ ਚਲੋ
ਚਲੋ ਚਲੋ ਚਲੋ, ਹੋ ਗਿਆ ਕੰਮ ਸਟਾਰਟ, ਹੋ ਗਿਆ ਹੋ ਗਿਆ
ਹੋ ਗਿਆ ਕੰਮ ਸਟਾਰਟ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਖਿੱਚ ਦੋ ਖਿੱਚ ਦੋ ਕੰਮ ਫਟਾਫਟ।
ਧੱਕਾ ਨਾ ਮਾਰੋ, ਧੱਕਾ ਨਾ ਮਾਰੋ,
ਧੱਕਾ ਨਹੀਂ, ਇੱਕ ਵਾਰੀ 2 ਮਿੰਟ ਛੱਡ ਦੋ, ਉਦਾਂ ਹੀ ਲੈ ਜਾਣਾ ਇਹਨਾਂ। ਆ 2 ਮਿੰਟ ਖਾਲੀ ਛੱਡ ਦੋ, ਆਪੇ ਲੈ ਜਾਣਗੇ।
ਹਾਂ ਧੱਕਾ ਨਾ ਮਾਰੋ,
ਲੈ ਗਏ ਓਏ।
ਲੈ ਗਏ ਬਈ, ਲੈ ਗਏ।
ਆ ਵਧੀਆ ਫਿਰ, ਰਹਿਣ ਦੋ, ਰਹਿਣ ਦੋ, ਤੂੰ ਠੀਕ ਹੈ, ਇਹਨੂੰ ਨਾ ਛੇੜੋ, ਰਹਿਣ ਦੋ, ਖਲੀ ਰਹਿਣ।
ਲੈ ਗਏ ਓਏ, ਲੈ ਜਾਓ, ਲੈ ਜਾਓ, ਲੈ ਜਾਓ। ਲੈ ਜਾਓ ਫਟਾਫਟ। ਆ ਗਈ ਲੁੱਟ ਬਈ, ਆ ਗਈ ਲੁੱਟ, ਲੈ ਗਈ ਜਨਤਾ। ਲੈ ਜਾਓ, ਲੈ ਜਾਓ, ਲੈ ਜਾਓ। ਕੀ ਹਾਲ ਹੋਣ ਡਿਆ ਵੇ। ਆਹ ਬੱਲੇ ਬੱਲੇ, ਲੈ ਗਏ ਸਿਆਣੇ ਬਿਆਣੇ ਵੀ ਪੈ ਗਿਆ ਧੱਕਾ। ਲੈ ਵੀ ਬਣ ਗਈ ਗੱਲ। ਉਹ ਆ ਗਿਆ ਥੱਲੇ ਇੱਕ, ਉਹ ਆ ਗਿਆ ਵੀਰ ਥੱਲੇ ਇੱਕ। ਆ ਗਿਆ ਵੀਰ ਥੱਲੇ ਇੱਕ।
ਜਾ ਉੱਥੇ ਹੋ ਜਾ।
ਤੁਹਾਡੇ।